ਪਤੀ ਪਤਨੀ ਦੇ ਕਲੇਸ਼ ਤਾਂ ਦੇਖਿਆ ਜਾ ਰਿਹਾ ਕਿ ਹੁੰਦੇ ਹੀ ਰਹਿੰਦੇ ਨੇ, ਪਰ ਕਈ ਵਾਰ ਇਹ ਕਲੇਸ਼ ਕਿਸੇ ਦੀ ਜਾਨ ਤੇ ਵੀ ਹਾਵੀ ਹੋ ਜਾਂਦੇ ਨੇ। ਤਾਜ਼ਾ ਮਾਮਲਾ ਲੁਧਿਆਣੇ ਤੋਂ ਸਾਹਮਣੇ ਆਇਆ, ਜਿੱਥੇ ਆਪਣੀ ਦੂਸਰੀ ਪਤਨੀ ਤੋਂ ਤੰਗ ਹੋਏ ਵਿਅਕਤੀ ਨੇ ਆਪਣੇ ਲਾਇਸੈਂਸੀ ਰਿਵਾਲਵਰ ਦੇ ਨਾਲ ਆਪਣੇ ਸਿਰ ਦੇ ਵਿੱਚ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ, ਜਿਸ ਤੋਂ ਬਾਅਦ ਲੜਕੇ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਤਾਂ ਇਸ ਦੇ ਵਿੱਚ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸ ਦਈਏ ਕਿ ਇਹ ਵਿਅਕਤੀ ਆਪਣੀ ਦੂਸਰੀ ਪਤਨੀ ਤੋਂ ਇੰਨਾ ਕੁ ਜ਼ਿਆਦਾ ਪਰੇਸ਼ਾਨ ਹੋ ਗਿਆ, ਉਸਦੇ ਸਹੁਰੇ ਵੀ ਲਗਾਤਾਰ ਇਸ ਵਿਅਕਤੀ ਨੂੰ ਇੰਨਾ ਪਰੇਸ਼ਾਨ ਕਰਦੇ ਸੀ ਕਿ ਇਸ ਨੇ ਇਹ ਖੌਫਨਾਕ ਕਦਮ ਚੁੱਕਿਆ, ਜਿਸ ਤੋਂ ਬਾਅਦ ਹੁਣ ਪੁਲਿਸ ਵੀ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਗਈ ਹੈ।
ਸਰ, ਕੀ ਮਾਮਲਾ ਹੈ? ਇੱਕ ਵਿਅਕਤੀ ਦੇ ਗੋਲੀ ਲੱਗਣ ਦੇ ਨਾਲ ਉਹਦੀ ਜਿਹੜੀ ਮੌਤ ਹੋਈ।
ਇੱਕ ਸਾਡੇ ਪਾਸ ਮਦਈ ਦੀਪਿੰਦਰ ਸਿੰਘ ਨੇ ਬਿਆਨ ਲਿਖਾਇਆ ਕਿ ਮੇਰੇ ਪਿਤਾ ਨੇ ਪੀਜੀ ਵਿੱਚ ਗੋਲੀ ਮਾਰ ਲਈ ਆਪਣੇ ਲਾਇਸੈਂਸੀ ਰਿਵਾਲਵਰ ਨਾਲ, ਠੀਕ ਹੈ। ਉਹਦੇ ਸੰਬੰਧ 'ਚ ਅਸੀਂ ਜਾ ਕੇ ਮੌਕਾ 'ਤੇ ਸਰਚ ਕੀਤੀ ਕਮਰੇ ਦੀ, ਉਹਦੇ ਵਿੱਚ ਸੁਸਾਈਡ ਨੋਟ ਸੀ ਔਰ ਜਿਸ ਦੇ ਸੰਬੰਧ ਵਿੱਚ ਅਸੀਂ ਮੁਕੱਦਮਾ ਨੰਬਰ 96 ਮਿਤੀ 3/8 ਅਧੀਨ ਧਾਰਾ 108 BNS ਹੈ, ਥਾਣਾ ਦੁੱਗਰੀ ਲੁਧਿਆਣਾ, ਬਰਖਲਾਫ ਪਰਮਜੀਤ ਕੌਰ ਉਰਫ ਬੱਗੋ, ਪਤਨੀ ਲੇਟ ਮੇਜਰ ਸਿੰਘ, ਵਾਸੀ ਪਿੰਡ ਘਰਾਚੋਂ, ਤਹਿਸੀਲ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ, ਜੋਤੀ ਪਤਨੀ ਲੇਟ ਚਮਕੌਰ ਸਿੰਘ, ਉਸ ਦੀ ਬਹੂ ਤੇ ਉਸ ਦੀ ਦੋਹਤੀ ਨਵਜੋਤ ਕੌਰ ਤੇ ਦਰਜ ਕੀਤਾ।
ਸਰ, ਕੀ ਮਾਮਲਾ, ਰੀਜ਼ਨ ਪਤਾ ਲੱਗਿਆ ਕੀ ਸੀਗਾ?
ਇਹ ਪਰਮਜੀਤ ਕੌਰ ਸੀ, ਇਹਨੇ ਉਹਦੇ ਨਾਲ ਸੈਕਿੰਡ ਮੈਰਿਜ ਕੀਤੀ ਸੀ ਦਲਜੀਤ ਸਿੰਘ ਨਾਲ, ਮ੍ਰਿਤਕ ਜੋ ਗੋਲੀ ਮਾਰ ਕੇ ਮਰਿਆ। ਇਹ ਉਹਨਾਂ ਨੂੰ ਪ੍ਰਾਪਰਟੀ ਵਾਸਤੇ, ਪੈਸਿਆਂ ਵਾਸਤੇ ਤੰਗ ਪਰੇਸ਼ਾਨ ਕਰਦੇ ਸੀ। ਇਸੇ ਕਾਰਨ ਕਰਕੇ ਉਹਨੇ ਦੁਖੀ ਹੋ ਕੇ, ਇਹਨਾਂ ਤੋਂ ਦੁਖੀ ਹੋ ਕੇ, ਚਾਰਾਂ ਤੋਂ ਇੱਕ ਪਰਮਜੀਤ ਸਿੰਘ ਦਾ ਲੜਕਾ ਸੀ ਜਗਜੀਤ ਸਿੰਘ, ਆਪਣੇ ਜਿਹੜੇ ਲਾਇਸੈਂਸੀ ਰਿਵਾਲਵਰ 32 ਬੋਰ ਨਾਲ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ।
ਜੀ, ਤੇ ਸਰ, ਹਾਲੇ ਕੋਈ ਹੋਰ ਇਹਦੇ ਅਕਿਊਜ਼ਡ?
ਇਹਦੇ ਵਿੱਚ ਤਿੰਨ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਮਿਤੀ 3/8। ਠੀਕ ਹੈ। ਇੱਕ ਜਿਹੜਾ ਦੋਸ਼ੀ ਅਜੇ ਭਗੌੜਾ ਹੈ, ਜਗਸੀਰ ਸਿੰਘ। ਇਹਨਾਂ ਤਿੰਨਾਂ ਦੋਸ਼ੀਆਂ ਦਾ ਅਸੀਂ ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ।
ਸਰ, ਉਹ ਕੌਣ ਨੇ ਜਗਸੀਰ?
ਜਗਸੀਰ ਸਿੰਘ ਪਰਮਜੀਤ ਸਿੰਘ ਕੌਰ ਦਾ ਲੜਕਾ।
ਦੇਖਿਆ ਜਾਵੇ ਤਾਂ ਘਰੇਲੂ ਕਲੇਸ਼ ਹੁਣ ਇਸ ਕਦਰ ਵਧਣ ਲੱਗੇ ਨੇ ਕਿ ਲੋਕ ਆਪਣੀ ਜੀਵਨ ਲੀਲਾ ਸਮਾਪਤ ਕਰਨ ਲਈ ਮਜਬੂਰ ਹੋ ਰਹੇ ਨੇ, ਪਰ ਆਤਮ ਹੱਤਿਆ ਕਰਨਾ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੁੰਦਾ। Bureau report, Harf Punjab TV.